ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਵੀ ਭਾਈ ਸਾਹਿਬ ਕਿਹਾ ਕਿ ਬਹੁਤ ਸਾਰੀਆਂ ਗੱਲਾਂ ਨਾ ਲੌਜਿਕ ਦੇ ਨਾਲ ਪੁੱਛੀਆਂ ਜਾਂਦੀਆਂ ਕਿ ਤਰਕ ਤੇ ਜਿਹੜਾ ਧਰਮ ਹੈ ਜਾਂ ਧਰਮ ਦਾ ਪ੍ਰਚਾਰ ਹੈ, ਉਹ ਇਕੱਠੇ ਚੱਲਣੇ ਚਾਹੀਦੇ ਜਾਂ ਨਹੀਂ ਚੱਲਣੇ ਚਾਹੀਦੇ।
ਹਾਂਜੀ।
ਮਤਲਬ ਤੁਹਾਡੇ ਤੋਂ ਕਈ, ਤੁਸੀਂ ਇੱਕ ਜਗ੍ਹਾ ਗਏ, ਤੁਸੀਂ ਕੋਈ Katha ਕੀਤੀ, ਕੋਈ ਸਾਖੀ ਸੁਣਾਈ ਜਾਂ ਇਤਿਹਾਸਿਕ ਵਰਤਾਂਤ ਕੀਤਾ, ਅੱਗੋਂ ਬੱਚਾ ਖੜਾ ਹੋ ਕੇ ਤੁਹਾਡੇ ਤੋਂ ਇਹ ਸਵਾਲ ਪੁੱਛ ਲਏ ਜਾਂ ਕੋਈ ਨੌਜਵਾਨ ਸਵਾਲ ਪੁੱਛ ਲਵੇ ਕਿ ਇਹ ਸਾਇੰਟੀਫਿਕਲੀ ਹੋ ਨਹੀਂ ਸਕਦਾ ਭਾਈ ਸਾਹਿਬ ਜੋ ਤੁਸੀਂ ਕਹਿ ਰਹੇ ਹੋ, ਤੇ ਫਿਰ ਅੱਗੋਂ ਕੀ ਜਵਾਬ ਹੋਣਾ ਚਾਹੀਦਾ?
ਦੇਖੋ, ਪਹਿਲੀ ਗੱਲ ਤਾਂ ਇਹ ਜਿਹੜਾ ਵਿਗਿਆਨ ਆ, ਵਿਗਿਆਨ ਬਾਅਦ ਚ ਆ, ਗਿਆਨ ਪਹਿਲਾਂ।
ਹੂੰ ਹੂੰ
ਗਿਆਨ ਦੇ ਵਿੱਚੋਂ ਹੀ ਵਿਗਿਆਨ ਨਿਕਲਦਾ।
ਹੂੰ ਹੂੰ
ਤੇ Gurbani ਦੋਵੇਂ ਤਰ੍ਹਾਂ ਦੇ ਗਿਆਨ ਵਿੱਚ ਸਰਬ ਕਲਾ ਸਮਰੱਥ ਆ, ਭਾਵੇਂ ਅਧਿਆਤਮਕ ਤੇ ਭਾਵੇਂ ਸਮਾਜਿਕ।
ਜਿਵੇਂ? ਹੂੰ ਠੀਕ ਹੈ।
ਤੇ ਅਧਿਆਤਮਕ ਤੇ ਸਮਾਜਿਕ ਗਿਆਨ ਤੋਂ ਬਾਅਦ ਹੀ ਵਿਗਿਆਨ ਆਉਂਦਾ ਨਾ, ਪਹਿਲਾਂ ਤੇ ਇਹ ਦੋਵੇਂ ਚੀਜ਼ਾਂ ਦਾ ਗਿਆਨ ਹੋਣਾ ਚਾਹੀਦਾ।
ਹੂੰ ਹੂੰ ਹੂੰ
ਸੋ ਇਸ ਲਈ ਜੇ ਬੱਚੇ ਨੇ ਕੋਈ ਵੀ ਸਵਾਲ ਕੀਤਾ, ਮੈਨੂੰ ਇਸ ਤਰ੍ਹਾਂ ਲੱਗਦਾ ਵੀ Gurbani ਪੂਰੀ ਸਮਰੱਥ ਆ।
ਹੂੰ ਹੂੰ
ਬੱਚਾ ਭਾਵੇਂ ਸਾਇੰਟੀਫਿਕਲੀ ਕੋਈ ਸਵਾਲ ਕਰੇ, ਭਾਵੇਂ ਰੂਟੀਨ ਦਾ ਕੋਈ ਸਵਾਲ ਕਰੇ, ਜੇ ਆਪਾਂ ਜਵਾਬ Gurbani ਚੋਂ ਦਾਂਗੇ ਨਾ, ਤੇ ਉਸ ਚੀਜ਼ ਦਾ ਜਵਾਬ ਜ਼ਰੂਰ ਆਏਗਾ।
ਹੂੰ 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 ਜਿਵੇਂ ਚਲੋ ਮੈਂ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਰੱਖਦਾ, ਜੇ ਤੁਸੀਂ ਬਾਬਾ ਦੀਪ ਸਿੰਘ ਜੀ ਬਾਰੇ ਕੁਝ ਸੁਣਾ ਰਹੇ ਹੋ ਜਾਂ ਕਹਿ ਰਹੇ ਹੋ, ਜੋ ਉਹਨਾਂ ਦਾ ਸ਼ਹਾਦਤ ਜਦੋਂ ਉਹਨਾਂ ਦੀ ਹੁੰਦੀ ਆ, ਉਹਦੇ ਬਾਰੇ ਜੇ ਤੁਹਾਡੇ ਤੋਂ ਇੱਕ ਬੱਚਾ ਸਵਾਲ ਪੁੱਛ ਲੇ ਕਿ ਇਹ ਪੋਸੀਬਲ ਹੀ ਨਹੀਂ ਹੈ ਜੀ, ਤਲੀ ਤੇ ਸਿਰ ਧਰ ਕੇ ਕਿਵੇਂ ਲੜਾਇਆ ਜਾ ਸਕਦਾ, ਕਿਉਂਕਿ ਇਹ ਸਾਇੰਟੀਫਿਕਲੀ ਜਦੋਂ ਤੁਹਾਡਾ ਸੀਸ ਧੜ ਤੋਂ ਅਲੱਗ ਹੋ ਗਿਆ ਤੇ ਕੁਝ ਸਕਿੰਟਾਂ ਬਾਅਦ ਹੀ ਤੁਹਾਡਾ ਸਰੀਰ ਠੰਡਾ ਪੈ ਜਾਂਦਾ ਜਾਂ ਤੁਹਾਡੀ ਜਾਗਰਤੀ ਖਤਮ ਹੋ ਜਾਂਦੀ ਹੈ, ਫਿਰ ਇਹ ਕਿਵੇਂ ਪੋਸੀਬਲ ਹੈ ਕਿ ਉਹ ਜੰਗ ਲੜਦੇ ਨੇ?
Gurbani ਹਰ ਤਰ੍ਹਾਂ ਦੇ ਉੱਤਰ ਦਿੰਦੀ ਹੈ। ਹਾਂਜੀ ਜੀ। ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਇੱਕ ਪੰਕਤੀ ਆ, ਜੇਤੇ ਜੀ ਜੀਵੇ ਲੈ ਸਾਹ, ਜੀ ਵਾਲੇ ਤਾਂ ਕੇ ਅਸਾਹ।
ਹੂੰ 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 ਹੂੰ
ਸਾਨੂੰ ਜਿਉਂਦਿਆਂ ਕੌਣ ਰੱਖ ਰਿਹਾ?
ਹੂੰ ਹੂੰ
ਪਰਮਾਤਮਾ ਨਾ। ਆਪਾਂ ਮਰਜ਼ੀ ਨਾਲ ਤਾਂ ਨਹੀਂ ਸਾਹ ਲੈ ਸਕਦੇ, ਉਹਦੀ ਮਰਜ਼ੀ ਹੈ ਤੇ ਸਾਹ ਆ ਰਿਹਾ।
ਹੂੰ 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 ਹੂੰ
ਸੋ ਇਸ ਕਰਕੇ ਬਾਬਾ ਦੀਪ ਸਿੰਘ ਉਹਨਾਂ ਨੇ Gurbani ਨੂੰ ਕਿੰਨਾ ਜ਼ਿਆਦਾ ਜੀਵਨ ਵਿੱਚ ਲਾਗੂ ਕੀਤਾ ਔਰ ਉਹ ਕਿੰਨਾ ਜ਼ਿਆਦਾ ਗੁਰੂ ਸਾਹਿਬ ਤੇ ਭਰੋਸਾ ਰੱਖਦੇ ਸੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ।
ਹੂੰ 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 ਹੂੰ
ਤੇ ਉਹਨਾਂ ਦੇ ਭਰੋਸੇ ਦੀ ਤਾਕਤ ਸੀਗੀ।
ਹੂੰ
ਜਿਵੇਂ ਕਿ ਇੱਕ ਮੁਸਲਮਾਨ ਨੇ ਕਿਹਾ ਵੀ ਮੌਤ ਵੀ ਹੈਰਾਨ ਹੋਕਰ ਦੇਖ ਰਹੀ ਥੀ ਕਰਾਮਾਤੇ ਇਸ਼ਕ ਖੁਦਾ ਕਾ।
ਹੂੰ ਵਾਹ।
ਵੀ ਇਹ ਇਸ਼ਕ ਸੀ ਬਾਬਾ ਦੀਪ ਸਿੰਘ ਦਾ ਗੁਰੂ ਰਾਮਦਾਸ ਦੇ ਨਾਲ।
ਹੂੰ
ਜੇ ਉਹਨਾਂ ਨੇ ਪ੍ਰਣ ਲਿਆ, ਉਹਨਾਂ ਨੇ ਬਚਨ ਕੀਤਾ ਨਾ, ਉਹ ਬਚਨ ਗੁਰੂ ਨੇ ਪੂਰਾ ਕਰਾਇਆ।
ਹੂੰ ਹੂੰ ਨਿਭਾਇਆ। ਹੂੰ ਹੂੰ
ਭਾਵੇਂ ਸੀਸ ਲਹਿ ਗਿਆ, ਪਰ ਗੁਰੂ ਨੇ ਕਲਾ ਵਰਤਾ ਦਿੱਤੀ। ਸੋ ਇੱਥੇ ਮੇਰਾ ਇੱਕ ਜਵਾਬ ਹੈ ਸਾਰੀ ਸੰਗਤ ਨੂੰ ਕਿ ਜਿਵੇਂ ਭਾਈ ਤਾਰੂ ਸਿੰਘ ਜੀ ਬਿਨਾਂ ਖੋਪੜ ਤੋਂ 21 ਦਿਨ ਜੀਵਿਤ ਰਹੇ, ਜਾਂ ਬਾਬਾ ਦੀਪ ਸਿੰਘ ਜੀ, ਜਾਂ ਮੰਨ ਲਓ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ।
ਹੂੰ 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 ਜੀ ਜੀ।
ਤੇ ਮੈਂ ਇਹ ਸਵਾਲ, ਇਹ ਮੇਰੀ ਬੇਨਤੀ ਆ, ਸਵਾਲ ਕਰਨ ਤੋਂ ਪਹਿਲਾਂ ਆਪਾਂ ਉਹਨਾਂ ਵਰਗਾ ਜੀਵਨ ਬਣਾ ਕੇ ਵੇਖੀਏ।
ਹੂੰ ਹੂੰ ਹੂੰ
ਤੁਸੀਂ ਖੁਦ ਵੀ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਪਾ ਕੇ ਵੇਖੋ।
ਹੂੰ ਹੂੰ
ਤੁਸੀਂ ਰੂਟੀਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਹਿਜ ਪਾਠ ਕਰਨ ਲੱਗ ਜਾਓ, ਰੂਟੀਨ ਬਣਾਓ, ਇੱਕ ਦਿਨ ਨਹੀਂ ਹੋਊਗਾ ਤੁਹਾਨੂੰ ਭੁੱਖ ਨਹੀਂ ਲੱਗੂਗੀ।
ਹਾਂ। ਹੂੰ ਹੂੰ
ਤੁਸੀਂ ਬਿਨਾਂ ਪ੍ਰਸ਼ਾਦੇ ਤੋਂ ਵੀ ਰਹਿ ਸਕੋਗੇ, ਪਰ ਸਹਿਜ ਪਾਠ ਤੋਂ ਬਿਨਾਂ ਨਹੀਂ ਰਹਿ ਸਕੋਗੇ। ਸੋ ਇਹ ਆਪਣੇ ਅੰਦਰ ਦੀ ਇੱਕ ਪ੍ਰਕਿਰਿਆ, ਜਿਵੇਂ ਆਪਾਂ ਆਪਣੇ ਸਰੀਰ ਨੂੰ ਢਾਲਦੇ ਹਾਂ, ਉਸੇ ਤਰ੍ਹਾਂ ਸਰੀਰ ਢਲਦਾ ਆ।
ਹੂੰ ਹੂੰ।